ਜੀ ਕੀ ਹੋਇਆ ਪਰ ਮੈਂ ਬਟਾਲਾ ਜਿੱਪੂ ਤੱਕ ਕਨੈਕਟਰ ਆ ਬਟਾਲਾ ਜਿੱਪੂ ਤੱਕ ਕਨੈਕਟਰ ਆ ਸਰ ਮੈਂ ਜਲੰਧਰ ਜਾ ਰਿਹਾ ਸੀ ਬਾਹਰ ਨਿਕਲਦੀ ਗੱਡੀ ਦੇ ਵਿੱਚ ਸਵਾਰੀ ਬੈਠੀ ਐ ਜੈਡੀ ਸੌਰੀ ਉਹ ਮੈਨਾਂ ਦੇ ਵਿੱਚ ਚੁੰਗੀ ਜਾਏ ਉਮਰਪੁਰੇ ਤੱਕ اتار ਦਿਓ ਤੇ ਜੋ ਕਿ ਚੁੰਗੀ ਤੋਂ ਉਮਰਪੁਰਾ ਹਟਾਟਾ ਨਹੀਂ ਪੰਦਾ ਪਤਾ ਨਹੀਂ ਕਿ ਉਹਨਾਂ ਨੇ ਸਾਜੇ ਸਰ ਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਤਰਾ ਵਾ 7-8 ਜਾਣੇ ਆਗੇ ਸੀਗੇ ਉਹਨਾਂ ਨੇ ਮੈਨੂੰ ਨਾਲੇ ਪੁੱਤਿਆਂ ਦੇ ਨਾਲੇ ਮੇਰੀ ਪੱਗ ਲਾਈ ਜੀ ਕਰਨ ਜੀ ਕਿਉਂ ਬੜਾ ਇਨੀ ਕੁਲੀਟਰ ਉਪਰ ਵੀ ਹੋਈ ਸਰਕਾਰ ਨਾਲ ਕੁਝ ਨਹੀਂ ਉਹਨਾਂ ਦੇ ਕੋਲ ਧਾਰ卡 ਠੀਕਾ ਜੋ ਗਿਆ ਨਾ ਅੱਡਾ ਬੰਦ ਕਰਨ ਅਸੀਂ ਸਵਾਰੀ ਨਹੀਂ ਲਾ ਸਕਦੇ ਨਾ ਹੀ ਬਿਨਾਟੇ ਤੋਂ ਲਾ ਸਕਦੇ ਨਾ ਬਿਨਾਟੇ ਤੇ ਹੀ ਚੜਾਈ ਸਕਦੇ ਨਹੀਂ ਮੈਨੋਂ ਦੇ ਨਾਲ ਜਿਹੜੀ ਇੱਕ ਹੋਰ ਚੀਜ਼ ਜਿਹੜਾ ਜਿਹੜਾ ਹੱਥ ਪਾਈ ਹੋ ਰਿਆ ਉਹ ਉਹਨਾਂ ਸਰ ਫੋਨ ਕਰਕੇ ਸੱਦੇ ਸੀ ਵਿੱਚ ਵਿੱਚ ਨਹੀਂ ਜੀ ਜਾਂ ਪੁਹਾਰਾ ਜਾਂ ਜਿਹੋ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ ਕਿ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ ਤਿੰਨ ਚਾਰ ਜਣੇ ਪਹਿਲਾਂ ਆਏ ਆ ਪੰਜ ਚਾਰ ਜਣੇ ਬਾਅਦ ਆਏ ਆ ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ ਤੇ ਇਸ ਜੀ ਦਾ ਮੈਨੂੰ ਨਹੀਂ ਪਤਾ ਪਹਿਲਾਂ ਤਾਂ ਦੇ ਜਾ ਕਿਦਾਂ ਵਾ ਕਾਰਵਾਈ ਜੁਮੇ ਕਾਰਵਾਈ ਸਰ ਬੰਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਮੇਰਾ ਕਿ ਮਸ਼ੀਨ ਬਕਸਾ ਵੀ ਜੜਾ ਵਾ ਮੁੰਡਾ ਸਰਦਾਰ ਮਨਾਲਜੀ ਪਗਵਤੀ ਉਹਨੇ ਉਹਦੇ ਕੋਲ ਆ ਜੀ ਹਰ ਆਧਾਰ ਕਾਰਡ ਲੈ ਕੇ ਕੀ ਹੁੰਦਾ ਚਲੇ ਮੀਨ ਆਧਾਰ ਕਾਰਡ ਦੋਵਿੰਦਰ ਸਿੰਘ ਦਾ ਨਾਮ ਜੇ ਬੈਂਕ ਚ ਲੱਗਾ ਮੁੰਡਾ ਉਹ ਉਹ ਮਲਾਜਮ ਕੇ ਅੰਦਰ ਉਹ ਮੈਨੂੰ ਆਂਦਾ ਹੀ ਮਲਾਜਮ ਮੈਂ ਤਾਂ ਮਲਾਜਮ ਸਮਝ ਕੇ ਤੇ ਮਿਲੋ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲ ਉਹਨੇ ਫੜ ਲਿਆ ਆਧਾਰ ਕਾਰਡ ਵੀ ਮੇਰੇ ਕੋਲ ਉਹਨੇ ਲਿਆ ਤੇ ਸਰ ਮੁੜ ਕੇ ਆਧਾਰ ਕਾਰਡ ਤਾਂ ਦੇਖਾ ਮਸ਼ੀਨ ਬਕਸਾ ਵੀ ਮੇਰਾ ਉਹ ਦੇਖ ਗਿਆ ਮਸ਼ੀਨ ਉਹਦੇ ਕੋਲੇ ਟਿਕਟ ਕੱਟਣ ਵਾਲੀ ਮੇਰੀ ਹਾਂਜੀ ਉਹਦੇ ਕੋਲੇ ਜੀ ਬਕਸੇ ਦੇ ਵਿੱਚ ਸਾਰਾ ਕੁਝ ਹਾਂਜੀ ਕੀ ਕਾਰਵਾਈ ਜਿਹੜੀ ਤੁਸੀਂ ਕਰ ਰਹੇ ਹੋ ਕਿਉਂਕਿ ਅੱਜ ਪੁਲਿਸ ਵੀ ਇੱਥੇ ਆਣੀ ਚਾਹੁੰਦੀ ਦੇ ਵਿੱਚ ਹਾਂਜੀ ਕਾਰਵਾਈ ਇਹ ਜੇ ਮੈਂ ਪਹਿਲਾਂ ਆਪੇ ਉਹਨਾਂ ਦਾ ਤਾਂ ਵੀ ਸਾਡੇ ਬੱਸ ਜਲੰਧਰ ਨੂੰ ਚੱਲੀ ਸੀ ਤੋਂ ਤੇ ਬੀਬੀ ਤਾਂ ਸਾਡੀ ਉਥੋਂ ਸਵਾਰੀਆਂ ਲੈ ਕੇ ਉਹ ਬੈ ਗਈ ਬਾਹਰੋਂ ਤੇ ਜਦੋਂ ਸਾਡੇ ਕਨੈਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਕਿੱਥੇ ਜਾਣਾ ਉਹਨਾਂ ਨੇ ਕਿਹਾ ਹਿਊਮਰਪੁਰੇ ਜਾਣਾ ਇਨਨੇ ਕਹ ਪਾ ਜੀ ਆਪਾਂ ਉੱਬਰ ਪਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਗ ਲਿਆ ਉਹ ਗਾੜੀਆਂ ਨੂੰ ਬੀਬੀ ਸਾਡੀ ਇਹਨਾਂ ਨੇ ਮਿਸ ਕੇ ਬਗਾਨਦਾ ਵੀ ਮੈਂ ਤੇਰੀ ਪਾਗਲਵਾ ਦੂੰਗੀ ਮੈਂ ਤੇਰੇ ਸ਼ਿਖਰ ਮਾਰੂੰਗੀ ਉਹ ਕਰੂੰਗੀ ਤੇ ਲਾਗੋ ਸਵਾਰੀਆਂ ਨੇ ਵੀ ਸਗੋਂ ਜਾਂ ਵੀ ਬੀਬੀ ਤੂੰ ਗਲਤ ਹੈ ਇਤਨਾ ਨਹੀਂ ਸਾਨੂੰ ਬੋਲਣਾ ਚਾਹੀਦਾ ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿਸੀ ਸਾਜ ਜਿਹੜਾ ਕੀ ਆ ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ 8-10 ਬੰਦੇ ਸੱਤ ਕੇ 8-10 ਬੰਦੇ ਸੱਤ ਕੇ ਸਾਡੇ ਕਨੈਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ ਜੇ ਉੱਥੇ ਸਵਾਦੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੋਤਾ ਤੇ ਅਸੀਂ ਤੇ ਹੋ ਬੇਨਤੀ ਮੁੜ ਕੇ ਆਪਾਂ ਚੌਂਕੀ ਚ ਗਏ ਆ ਤੇ ਚੌਂਕੀ ਵੇਖੋ ਜਿਹੋ ਸਾਹਮਣੇ ਮਾਰ ਰਿਹਾ ਕੈਮਰਾ ਦੇਰੇ ਵੀ ਸਾਨੂੰ 1 ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ ਕੋ ਮੱਲ ਦੇ ਬਾਦ ਸਾਨੂੰ ਤੁਸੀਂ ਉੱਥੇ ਚਲ ਜਾਓ ਫੈਲਾ ਕਰ ਦਿਓ ਇਹ ਬੜਾ ਵਾ ਹਾਂਜੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਆ ਫਿਰ ਅਸੀਂ ਥੱਲੇ ਆ ਗਏ ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜਾਓ। ਬੱਸਾਂ ਜਾਮ ਕੀਤੀਆਂ, ਬੱਸਾਂ ਰੈਡ ਜਾਮ ਕੀਤਾ ਤੁਸੀਂ ਹੜਤਾਲ ਕੀਤੀ ਇਸ ਰੋਡ ਦੇ ਵਿੱਚ। ਹੜਤਾਲ ਕੀਤੀ ਜੀ ਅਸੀਂ ਮਜਬੂਰ ਹੋ ਕਿ ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੇ ਪਿੱਛੇ ਹੋਣ ਸਾਨੂੰ ਸਾਡੇ ਜੀ ਆਮ ਸਾਹਿਬ ਆਏ ਸੀ। ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਲਾ ਜੀ ਆਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ ਹਾਂਜੀ ਚੌਂਕੀ ਸਵੇਰ ਤੀ ਖੁੱਲੀ ਆ ਇਹੋ ਸਾਨੂੰ ਜਿਆਦਾ ਦੁੱਖ ਆਉਣ ਡਿਆ ਸਾਨੂੰ ਉੱਤੇ ਭਾਲਿਆ ਛੜਿਆ ਘੰਟਾਂ ਅਸਮੈਂਟ ਕਰਦੇ ਰਹੇ ਆ ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿੱਧੀ ਥਾਣੀ ਜੀ ਆਉਂ ਸਾਬ ਆਏ ਆ ਉੱਧਰ ਨੂੰ ਲੈ ਗਏ ਆ ਇਹ ਰੈਡੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ ਰੈਡੀ ਮਿਲੀ ਸੱਸ ਆ ਸਾਡੇ ਨਾਲ ਸਭ ਤੋਂ ਪਹਿਲਾਂ ਦੱਸਣਾ ਤੁਹਾਨੂੰ ਮੈਂ ਪਰਮਜੀਤ ਸਿੰਘ ਕੋਹਾੜਰੇ ਆਵਰੋੜੇ ਪਡਾਲਾ ਡੀਪੂ ਤੋਂ ਭਰਵਾਣਾ ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋ ਬਾਤ ਆਪਣੀ ਦੀ ਪਈ ਆ ਜਲੰਧਰ ਵਾਸਤੇ ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫਰ ਕਰ ਰਹੀ ਸੀ ਉਹਦੇ ਨਾਲ ਕੋਈ 2-4 ਮੇਰਾ ਖਲੋਦਾ ਉਹਦੇ ਘਰ ਦੇ ਬੰਦੇ ਜਾਂ ਕੋਹ ਨਹੀਂ ਲਾੜ ਪੜੇ ਉਹ ਕੋਈ ਕਲੈਕਟਰ ਦੇ ਨਾਲ ਤਾਂ ਠਾਕੋ ਕੋਈ ਝਗੜਾ ਹੋਇਆ ਮਾੜਾ ਮੋਟਾ ਕੋਈ ਗੱਲਬਾਤ ਹੋ ਉੱਤਰ ਜਾਣ ਤੋਂ ਉਹ ਬੰਦੇ ਜਿਹੜੇ ਕਲੈਕਟਰ ਸਾਡੇ ਤੇ ਗੱਲ ਪੈ ਗਏ ਉਹਨਾਂ ਨੇ ਕਲੈਕਟਰ ਦੀ ਪੱਗ ਲਾਤੀ ਉਹਨੂੰ ਸੱਟਾਂ ਲਾਈਆਂ ਕਾਫੀ ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰ ਉਹਨਾਂ ਤੇ ਕਰੋ ਤੇ ਪ੍ਰਸ਼ਾਸਨ ਪਤਾ ਨਹੀਂ ਇਥੋਂ ਗਾਮਸ਼ਾ ਹੋ ਗਏ ਜਾਂ ਕਿਧਰ ਢਟ ਗਿਆ ਜਾਂ ਉਹਨਾਂ ਕੋਈ ਲੈਨਨ ਕਰ ਰਿਹਾ ਜਾਦਾ ਕਰਕੇ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਆਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ ਇਹਨਾਂ ਦੇ ਪਰਚਾ ਦਰਜ ਨਾ ਹੋਇਆ ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਵਾਂਗੇ ਬਿਲਕੁਲ ਸਾਨੂੰ ਜਾਂ ਸਾਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਪਾਸੇ ਸਾਡੇ ਬੰਦ ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਮੰਨ ਕਰਾਂਗੇ ਪਰ ਇਹ ਜਿਹੜਾ ਰੋਡਵੇ ਦੀ ਬਾਤ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਧਰਾਂ ਵਿੱਚ ਲੜਾਈ ਕਾਫੀ ਚੱਲੀ ਹੈ ਇਸ ਬਰਤੀ ਕੀ ਕਹਿਣਾ ਚਾਹੁੰਦੇ ਜੀ ਵੇਖੋ ਜੀ ਸਰਕਾਰ ਦੇ ਆਧਾਰ ਕਾਰਡ ਚਲਾਇਆ ਵਾ ਉਹ ਸਾਰੀਆਂ ਬਰਸਾਂ ਵਿੱਚ ਚੱਲਦਾ ਵਾ ਮੇਰੀ ਇਹ ਵਾਈਫ ਆ ਇਹ ਬਸ ਸਟੈਂਡ ਤੋਂ ਬੈਠੀ ਆ ਜੀ ਬਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਬੁਰੇ ਚੌਂਕ ਉਤਰਨਾ ਵਾ ਉਹਨਾਂ ਨੇ ਕਿਹਾ ਜੀ ਚੜਜੋ ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਨੇ ਉਹਨਾਂ ਨੇ ਕਿਹਾ ਬੱਸੇ ਚੜਜੋ ਇਹ ਚੜ ਗਈ ਆ ਫਰਾ ਚੌਂਕ ਪਹੁੰਚਦੇ ਆਂ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਬੁਰੇ ਚੌਂਕ ਲਾ ਦਿਓ ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪੈਰਾ ਮਾਰਿਆ ਕਿ ਤੂੰ ਇੰਨੀ ਲੱਗੇ ਜਾਣਾ ਤੇਰਾ ਆਧਾਰ ਕਾਰਡ ਨਹੀਂ ਚੱਲਣਾ ਫਿਰ ਇਹਨਾਂ ਕਾਮਰ ਤੋਂ ਪੈਸੇ ਲੈ ਲੋ ਪੈਸੇ ਦੇ ਲੈ ਕੇ ਕਿੰਨਾ ਦਿੱਲੀ ਜਾਣਾ ਉੱਥੇ ਜਾਣਾ ਇੰਨੇ ਦੂਰ ਜਾਣਾ ਤੋਂ ਰਾਹ ਤੇ ਸਵਾਈ ਚੜ ਕੇ ਬੈ ਗਈਆਂ ੱਟਕੇ ਮਾਰੇ ਆ ਤੇ ਬਾਹ ਦੇ ਵੇਖੋ ਕਿੰਨੀ ਛੱਟ ਲੱਗੀ ਮੱਥਾ ਵੱਜਾਤ ਨਾ ਬਾਹਰ ਨਾ ਕੱਪੜੇ ਵੀ ਪਾੜ ਗਏ ਨਾ ੱਟਕੇ ਇੰਨੇ ਮਾਰੇ ਆ ਫਿਰ ਇਹਨੂੰ ਕਹਿੰਦੇ ਕਿ ਬਾਦਸ਼ਲੁਕੀ ਇੰਨੀ ਕੀਤੀ ਇਦਨਾ ਕਿਸ ਹਿਸਾਬ ਕੋਈ ਨਹੀਂ ਆਪ ਕੋਈ ਦੇ ਸਕਦਾ ਜੇ ਵੀਡੀਓ ਦੇ ਵਿੱਚ ਕਿੱਦਾਂ ਰੱਖਣਾ ਲੱਗੀਆਂ ਤੇ ਭੈਣ ਜੀ ਉਹਨਾਂ ਨੂੰ ਲੈ ਜਾਣਾ ਕਿੱਥੇ ਭਲਾ ਇਹਨਾਂ ਨੇ ਉਮਰਪੁਰੇ ਚੌਂਕ ਉੱਤਨਾ ਹੈ ਤਰਪੂ ਵਾਲਾ ਫੋਰਾ ਚੌਕ ਜਦ ਮੈਂ ਵੀ ਤੁਰਿਆ ਹੁੰਦਾ ਬਿਆਹ ਮਗਰੀ ਤੇ ਮੈਂ ਜਦੋਂ ਵੇਖਿਆ ਤੇ ਕਨੈਕਟਰ ਇਹਨੂੰ ਧੱਕੇ ਮਾਰ ਕੇ ਬਸ ਤੋਂ ਥੱਲੇ ਲਾਉਣ ਰਿਆ ਸੀ ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ ਤੁਸੀਂ ਧੱਕੇ ਘੁਮਾ ਰਹੇ ਜੀ ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਤੀ ਮੈਨੂੰ ਵੀ ਕੁੱਟਾ ਡਾਵੇ ਮੇਰੇ ਆ ਬੈਗ ਮਾਰਿਆ ਇੱਥੇ ਵੀ ਮਾਰਿਆ ਉਂਗਲ ਦੰਨੀਆਂ ਵਟਵਟ ਖਾ ਗਿਆ ਮੇਰੀ ਸਾਰੀ ਫਿਰ ਉੱਥੇ ਜਿਹੜੇ ਲੋਕਾ ਜਿਹੜੋ ਮੇਰੀ ਪੱਗ ਲਾਈ ਉੱਥੇ ਜਥੇਬੰਦੀਆਂ ਹੀ ਕੁਝ ਉਹਨਾਂ ਨੇ ਫਿਰ ਉਹਨਾਂ ਨੂੰ ਜਥੇਬੰਦੀ ਕਿਹੜੀਆਂ ਸੀ ਇਹ ਹੰਗ ਜਿੱਥੇ ਬੰਨੀ ਹੁਣ ਮੈਨੂੰ ਪਤਾ ਨਹੀਂ ਉੱਥੇ ਭੀੜ ਜ਼ਿਆਦਾ ਸੀ ਉੱਥੇ ਲੋਕ ਇਕੱਠੇ ਹੋ ਗਏ ਜਦੋਂ ਮੇਰੀ ਪੱਗ ਲਈ ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ ਮੈਂ ਤੇ ਮੈਂ ਆਹ ਖਦਦੀਆਂ ਵੜ ਵੜ ਉਂਗਲਾਂ ਵੀ ਖਾ ਕੇ ਮੋਢਾ ਵੀ ਮੇਰਾ ਤੋੜਦਾ ਬੈਗ ਮਾਰਿਆ ਮੇਰੇ ਮੂੰਹ ਤੇ ਫਿਰ ਮੇਰੀ ਜਨਾਨੀ ਦੇ ਵੀ ਰਗੜਾ ਲਾਈਆਂ ਉਹਦਾ ਵੀ ਮੱਥਾ ਮਾਰਿਆ ਸਾਡੇ ਦੋਵਾਂ ਜੀਨਾਂ ਨੂੰ ਕੁੱਟ ਮਾਰ ਦਿੱਤੀ ਆਧਾਰ ਕੜਵਾਸ ਵਾਲੇ ਚ ਚਲਾਉਂਦੇ ਕਿਉਂ ਨਹੀਂ ਬੇ ਜੇ ਸਰਕਾਰ ਨੇ ਫ੍ਰੀ ਕੀਤੇ ਤੇ ਕਹਿੰਦੇ ਕਿ ਤੁਹਾਨੂੰ ਇੰਨਾ ਲੱਗੇ ਨਹੀਂ ਤਾਰਨਾ ਚ ਦੂਰ ਜਾਣਾ ਫਿਰ ਤੁਹਾਡਾ ਆਧਾਰ ਕੜ ਚੱਲਦਾ ਹੋ ਠੀਕ ਹੈ ਸਰਕਾਰ ਸਾਰੀ ਸੁਵਿਧਾ ਦੇ ਰਹੀ ਬਸ ਥਾਣੇ ਨਹੀਂ ਹੋਣਗੇ ਥਾਣੇ ਲੰਘਣੇ ਹੀ ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਇਨਸਾਫ ਨਹੀਂ ਚਾਹੁੰਦੇ ਤੁਸੀਂ ਵੇਖੋ ਇਧਰ ਹਾਲਾਤ ਵੇਖੋ ਘਰ ਜਾਂਦੇ ਕੀ ਹਾਲਾਤ ਕੀਤੇ ਆ ਵੇਖੋ ਇਧਰ ਮੇਰਾ ਵੀ ਇਧਰ ਮੂੰਹ ਤੇ ਬੈਗ ਮਾਰ ਕੇ ਮੂੰਹ ਖਰਾਬ ਕਰਤਾ ਸਰਾ ਉਹਦਾ ਵੀ ਮੱਥਾ ਪਾੜਤਾ ਸਰਾ ਠੀਕ ਹੈ ਵੇਖੋ ਜੀ ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਹਟਣਾ ਤੱਕ ਆ ਹੋਰ ਕਿਸਨਾ ਨਾ ਹੋਵੇ ਕਪੀਸ਼ੇ ਜੇਵਲ ਧਿਆਨ ਦਿੱਤਾ ਜਾਵੇ ਕਿਉਂਕਿ ਮੰਨ ਲਓ ਉਤੇ ਜਨਾਨੀ ਹੈ ਜਿਹੜਾ ਛੋਟਾ 4 ਸਾਲ ਦਾ ਬੇਟਾ ਮੇਰਾ ਤੇ ਬਿਮਾਰ ਹੋ ਗਏ ਨਹੀਂ ਆ ਤੁਨ ਬਸਾਂ ਜੋ ਤੱਕੇ ਮਾਰ ਮਰ ਲਾ ਰਹੇ ਦੋਹਾਂ ਜਣੇ ਆਕੀ ਬੈ ਕੇ ਮੇਰੀ ਨੂੰ ਪਾਗ ਲਾਤੀ ਇਹਨਾਂ ਨੇ ਕਾਹ ਨੂੰ ਸਾਫ ਦਵਾਉਂ ਮੈਡਮ ਅਜੇ ਰੋਡਵੇ ਦੀ ਬੱਸ ਨੂੰ ਲੈ ਕੇ ਜਿਹੜਾ ਹੰਗਾਮਾ ਹੈ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਜਦੋਂ ਮੈਂ ਨੂੰ ਬਾਰ ਬਾਰ ਪੁੱਛਿਆ ਕਿ ਮੈਂ ਉਮਰਪੁਰੇ ਵਾਲੀ ਬੱਸ ਆ ਇਹਦੇ ਉੱਪਰ ਉਮਰਪੁਰੇ ਉਤਰਨਾ ਆ ਮੈਂ ਚੜ ਜਾ ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ ਤੁਸੀਂ ਚੜਜੋ ਕੋਈ ਨਹੀਂ ਮੈਂ ਉਤਾਰ ਦੂੰਗਾ ਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲੱਗ ਕੇ ਆਏ ਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਆ ਸੀ ਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ ਇਹਨੇ ਮੈਨੂੰ ਨਾਲ ਹੀ ਕਹਿਤਾ ਕਹਿੰਦਾ ਤੂੰ ਮੇਰਾ ਟਾਈਮ ਖਰਾਬ ਕਰਨ ਵਾਸਤੇ ਚੜ ਗਈਆਂ ਚੱਲ ਉਤਰ ਇੱਥੇ ਹੀ ਮੈਂ ਨਹੀਂ ਖੰਣਾ ਹੈਗਾ ਇੱਥੇ ਕੋਈ ਸਟਾਪ ਨਹੀਂ ਹੈਗਾ ਉਮਰਪੁਰ ਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ ਮੈਂ ਕਿਹਾ ਕਿ ਮੇਰੇ ਕੋ ਤਹੀ ਟਿਕਟ ਲੈ ਲਓ ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਵਾਂਗੀ ਬੱਸ ਸਟੈਂਡ ਫੇਰ ਤੇ ਆਂਦਾ ਮੈਨੂੰ ਨਹੀਂ ਪਤਾ ਚੱਲ ਉਤਰ ਤੇ ਇਹਨੇ ਬੱਸ ਰੋਕੀ ਵੀ ਨਹੀਂ ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਉਧਰੋਂ ਮੇਰੇ ਪਿੱਛੇ ਹਸਬੰਦ ਹੀ ਆ ਰਹੇ ਸੀ ਬਾਸਟੈਂਡ ਤੋਂ ਹੀ ਉਹ ਵੀ ਤੁਰ ਕੇ ਆ ਰਹੇ ਸੀ ਤੇ ਉਹਨਾਂ ਨੇ ਮੁੜ ਕੇ ਇਹਨੂੰ ਪਿੱਛਾ ਵੀ ਕੀ ਗੱਲ ਸੁੱਟਣ ਕਿ ਢਿਆਂ ਵਾ ਐਦਾਂ ਕੋ ਬੋਲਣ ਲਿਆ ਤੇ ਉਹ ਅੱਗੇ ਇਹਨਾਂ ਤੇ ਵੀ ਹੱਥ ਹੀ ਪੈ ਗਿਆ ਪਹਿਲਾਂ ਉਂਗਲ ਤੇ ਦੰਦੀਵਾੜ ਦਿੱਤੀ ਇਹਨਾਂ ਨੇ ਤੇ ਮੁੜ ਕੇ ਇਹਨਾਂ ਦੀ ਪੱਗ ਲਾਤੀ ਤੇ ਫਿਰ ਉੱਥੇ ਕੋਈ ਜਨੇੰਗ ਬੱਠੇ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕੋ ਥੱਲੇ ਸੁੱਟੀ ਆ ਤੇ ਉਹਨਾਂ ਨੇ ਫਿਰ ਇਹਨੂੰ ਜਦੋਂ ਕੰਡੈਕਟਰ ਹੀ ਉਹਨੂੰ ਖੁੱਟਣ ਪਏ ਸਾਰੇ ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ ਤੇ ਬਾਅਦ ਚ ਮੇਰੇ ਹਸਬੰਦ ਨੂੰ ਇਹਨਾਂ ਨੇ ਬਹੁਤ ਮਾਰਿਆ ਮੈਨੂੰ ਵੀ ਇਹਨਾਂ ਨੇ ੱੱਕਾ ਦਿੱਤਾ ਬਾਰ ਬਾਰ ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡੈਕਟਰ ਨੇ ਮੇਰੇ ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਮੇਰੀ ਬਾਹ ਤੇ ਤੇ ਇੱਕ ਮੇਰੇ ਇੱਥੇ ਗੋਡੇ ਤੇ ਲੱਗੀ ਹੋਈ ਆ ਤੇ ਇੱਕ ਸਿਰ ਤੇ ਬਹੁਤ ਲੱਗੀ ਆ ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਮੈਂ ਹੀ ਇਨਸਾਫ ਚਾਹਨੀ ਹੈ ਕਿ ਜੇ ਬੱਸਾਂ ਸਟਾਪੇਜ ਹੈਗੇ ਆ ਤੇ ਇਹਨਾਂ ਨੂੰ ਤਾਰ ਕੇ ਜਾਣਾ ਚਾਹੀਦਾ ਵਾ ਤੇ ਜਾਂ ਤਾਂ ਪਹਿਲਾਂ ਚੜਾਣ ਹੀ ਨਾ ਤੇ ਜੇ ਤੂੰ ਚੜਾਇਆ ਹੀ ਆ ਉਮਰਪੁਰੇ ਵਿੱਚ ਤੇ ਬੱਸ ਖਲੋ ਹੀ ਸਕਦੀ ਜੇ ਪੁਹਾਰਾ ਚੌਂਕ ਤੇ ਖਲਾਰੀ ਇਹਨੇ ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਹੋਇਆ ਹਾਂਜੀ ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ ਕੀ ਕਹਿੰਦੇ ਆਧਾਰ ਕਾਰਡ ਨਹੀਂ ਚੱਲਣਾ ਨਹੀਂ ਚੱਲਣਾ ਤੇਰਾ ਆਧਾਰ ਕਾਰਡ ਜੇ ਆਪਾਂ ਉਤਾਰਨਾ ਤੇ ਅਸੀਂ ਇੱਥੇ ਤੈਨੂੰ ਨਹੀਂ ਤਾਰਨਾ ਉਮਰਪੁਰੇ ਨਿਜਤੀ ਪੈਸੇ ਦਿੰਦੇ ਸੀ ਟਿਕਟ ਦਿੰਦੇ ਸੀ ਇਹਨਾਂ ਨੂੰ ਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ ਤੇ ਕਹਿੰਦੇ ਸੀ ਕਿ ਤਾਂ ਚੱਲ ਚੱਲ ਤੂੰ ਉੱਤਰਦੀ ਹੋ ਬਹੁਤ ਰਫ ਬੋਲਿਆ ਤੇ ਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ ਤੇ ਬਾਰੀ ਮਾਰੀ ਹੋਈ ਆ ਤੇ ਬਾਅਦ ਵਿੱਚ ਨੇ ਮੈਨੂੰ ਥੱਲੇ ਧੱਕਾ ਦਿੱਤਾ ਆ ਤੇ ਉਦੋਂ ਮੇਰੇ ਗੋਡੇ ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ ਤੇ ਸੱਟ ਲੱਗ ਗਈ ਹੋਈ ਆ ਵੀ ਮੈਂ ਵਜਾ ਮਾਰੀਆਂ ਕਿ ਦੱਸੋ ਮੈਂ ਪੁਛ ਕੇ ਚੜੀ ਆ ਕਿ ਨਹੀਂ ਸਾਰਿਆਂ ਨੇ ਕਿਹਾ ਕਿ ਹਾਂ ਤੈਨੂੰ ਕੁੜੀ ਪੁਛ ਕੇ ਚੜੀ ਆ ਪੁਛ ਕੇ ਚੜੀ ਆ ਤੇ ਉਹਨੇ ਕੋਈ ਸੁਨਵਾਈ ਨਹੀਂ ਕੀਤੀ ਬਾਇ ਡਰ ਕਨੈਕਟਰ ਨੇ ਨਹੀਂ ਕਨੈਕਟਰ ਨੇ ਕੋਈ ਸੁਨਵਾਈ ਨਹੀਂ ਕੀਤੀ ਉਹ ਅੱਗੋਂ ਬਹੁਤ ਗੰਦਾ ਬੰਦਾ ਸੀ ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਦੋਨਾਂ ਨੂੰ ਠੀਕ ਹੈ ਪੰਜਾਬ ਲਾਈਵ 88 ਚੈਨਲ ਤੇ ਤੁਹਾਡਾ ਸਵਾਗਤ ਹੈ ਮਕਰ ਸੰਕਰਾਂ